हां जी ਮੇ ਤੁਜੀ ਤੁਹਾਨੂੰ ਜਲਾ ਮਿਲ ਪ੍ਰਧਾਨ ਦੇ ਅਹੁਦੇ ਤੋਂ ਜੁਆਇੰਟ ਸੈਕਟਰੀ ਸਟੇਟ ਜੁਆਇੰਟ ਸੈਕਟਰੀ ਮਹਿਲਾ ਵਿੰਗ ਦੇ ਵਿੱਚ ਨਿਯੁਕਤੀ ਕੀਤੀ ਗਈ ਹੈ। ਕੀ ਕਹਿਣਾ ਹੈ ਇਸ ਬਾਰੇ ਤੁਹਾਡਾ? ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ ਸਾਡੇ ਐਮਐਲਏ ਗੁਰਦੇਵ ਸਿੰਘ ਸੇਖੋ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਮਾਨ ਬਖਸ਼ਿਆ ਤੇ ਸਭ ਤੋਂ ਜ਼ਿਆਦਾ ਧੰਨਵਾਦ ਹੈ ਇਥੋਂ ਦੇ ਵਸਨੀਕਾਂ ਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਆਮ ਆਦਮੀ ਪਾਰਟੀ ਸਰਕਾਰ ਨੂੰ ਕਿਸਰਾ ਦੇਖਦੇ ਹੋ 2 ਸਾਲ ਦੇ ਕਾਰਜਕਾਲ ਨੂੰ ਦੇਖੋ 2 ਸਾਲ ਦੇ ਵਿੱਚ ਸਾਰੇ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ ਦੇਖੋ ਭਗਵੰਤ ਮਾਨ ਜੀ ਤਾਂ ਕਹਿੰਦੇ ਸੀ ਕਿ 5 ਸਾਲ ਅਸੀਂ ਕੰਮ ਹੀ ਇੰਨੇ ਕਰਦੇ ਨੇ ਕਿ ਲੋਕਾਂ ਨੇ ਸਾਡੇ ਕੰਮਾਂ ਨੂੰ ਦੇਖ ਕੇ ਵੋਟ ਦੇਣੀ ਹੈ ਸੋ 5 ਸਾਲ ਤਾਂ ਬਹੁਤ ਦੂਰ ਦੀ ਗੱਲ ਹੈ ਆ 2 ਸਾਲਾਂ ਦੇ ਵਿੱਚ ਹੀ ਇਹਨਾਂ ਨੇ ਇੰਨੇ ਚੰਗੇ ਕੰਮ ਕਰਤੇ ਕਿ ਲੋਕ ਜਿਹੜੇ ਅਸਟੈਂਡ ਵੋਟਾਂ ਦੇਣ ਨੂੰ ਤਿਆਰ ਬੈਠੇ ਆ ਕਿਉਂਕਿ ਅਸੀਂ ਦੇਖੋ ਲੇਡੀਜ਼ ਵਿੰਗ ਦੀ ਮੀਟਿੰਗ ਕਰਦੇ ਆ ਬਹੁਤ ਸਾਰੀ ਮੀਟਿੰਗਸ ਅਸੀਂ ਇਸ ਟਾਈਮ ਤੇ ਕਰ ਚੁੱਕੇ ਆ ਮੈਂ ਇਕੱਲੀ ਤਕਰੀਬਨ 20 ਦੇ ਕਰੀਬ ਮੀਟ है है। कि ਉਹਨਾਂ ਸਾਰਿਆਂ ਦੇ ਵਿੱਚ ਲੇਡੀਜ਼ ਦਾ ਬਹੁਤ ਹੀ ਵਧੀਆ ਰਿਸਪੌਂਸ ਹੈ ਕਿਉਂਕਿ ਦੇਖੋ ਜਿਵੇਂ ਕਿ ਆਪਾਂ ਕਹਿੰਦੇ ਆ ਕਿ ਸਭ ਤੋਂ ਵੱਡੀ ਗੱਲ ਤਾਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ तकरीबन 90% ਲੋਕਾਂ ਦਾ ਜਿਹੜੇ ਬਿੱਲ ਹੈ ਉਹ ਜ਼ੀਰੋ ਆ ਰਿਹਾ ਹੈ ਉਹਦੇ ਵਿੱਚ ਵੀ ਤੁਸੀਂ ਦੇਖੋ ਆਪਾਂ ਮਿਨੀਮਮ ਤੋਂ ਮਿਨੀਮਮ ਵੀ ਲਾ ਕੇ ਚੱਲੀਏ ਤਾਂ 2 ਤੋਂ 3000 ਰੁਪਏ ਮਹੀਨਾ ਘੱਟੋ ਘੱਟ ਬਿਜਲੀ ਦਾ ਬਿੱਲ ਬਚਦਾ ਸਾਰਿਆਂ ਦਾ ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਕਹਿੰਦੇ ਆ ਕਿ ਬੱਸ ਸਰ ਦੀ ਜਿਹੜੀ ਯਾਤਰਾ ਮੈਂ ਉਹ ਫ੍ਰੀ ਹੈ ਕਈ ਲੋਕ ਕਹਿੰਦੇ ਜੀ ਇਹ ਤਾਂ ਪਹਿਲਾਂ ਦੀ ਮੇਰੇ ਖਿਆਲ ਚ ਚੱਲੀ ਜਾਂਦੀ ਸੀ ਬਟ ਲੋਕ ਕੀ ਕਰਦੇ ਆ ਦੂਸਰੀ ਸਰਕਾਰਾਂ ਕੀ ਕਰਦੀ ਆ ਉਹ ਕੰਮ ਸ਼ੁਰੂ ਤਾਂ ਕਰ ਦਿੰਦੀ ਆ ਇਲੈਕਸ਼ਨਸ ਤੋਂ ਪਹਿਲਾਂ ਪਰ ਅੱਗੇ ਉਹਨੂੰ ਕੰਟੀਨਿਊ ਨਹੀਂ ਕਰਦੀ ਆ ਤੇ ਉਹ ਉੱਥੇ ਖਤਮ ਕਰ ਦਿੰਦੀ ਆ ਉਹਨਾਂ ਨੇ ਸਿਰਫ ਇੱਕ ਵਾਰੀ ਵੋਟਾਂ ਲੈਣੀਆਂ ਹੁੰਦੀਆਂ ਨਾਲ ਦੀ ਨਾਲ ਉਹ ਜਿਹੜਾ ਉਹਨਾਂ ਨੇ ਸੁਵਿਧਾਵਾਂ ਦਿੱਤੀਆਂ ਹੁੰਦੀਆਂ ਉਹਨਾਂ ਨੂੰ ਖਤਮ ਕਰ ਦਿੰਦੀ ਆ ਬਟ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ ਇਹਨਾਂ ਨੇ ਹਰੇਕ ਸੁਵਿਧਾ ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਲੋਕ ਤਾਂ ਕੀ ਕਰਦੇ ਆ ਜਦੋਂ ਇਲੈਕਸ਼ਨਸ ਆਉਂਦੇ ਆ ਸਿਰਫ ਉਸੇ ਟਾਈਮ ਤੇ ਕੰਮ ਕਰਦੇ ਆ ਇਹਨਾਂ ਨੇ ਤਾਂ ਪਹਿਲੇ ਦਿਨ ਹੀ ਆਪਣਾ ਹਰਾ ਪੈਨ ਡੇਰਾ ਉਹ ਲੋਕਾਂ ਦੇ ਰੋਜ਼ਗਾਰ ਲਈ ਸ਼ੁਰੂ ਕੀਤਾ ਸੀਗਾ ਸੋ ਇਹੋ ਜਿਹਾ ਬਹੁਤ ਸਾਰੇ ਕੰਮ ਹੈ ਜਿਵੇਂ ਕਿ ਆਪਾਂ ਕਹਿੰਦੇ ਨੇ ਕਿ ਸੜਕ ਸੁਰੱਖਿਆ ਫੋਰਸ ਸੜਕ ਸੁਰੱਖਿਆ ਫੋਰਸ ਦਾ ਰਿਸਪਾਂਸ ਦੇਖੋ ਕਿੰਦਾ ਸੋਹਣਾ ਹੈ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁੱਖ ਮੰਤਰੀ ਦੇ ਦਿਮਾਗ ਦੇ ਵਿੱਚ ਇਹੋ ਜੀ ਕੋਈ ਸਕੀਮ ਆਈ ਹੋਣੀ ਹੈ ਕਿ ਸੜਕ ਸੁਰੱਖਿਆ ਫੋਰਸ ਅਗਰ ਕੋਈ ਬੰਦਾ ਸੜਕ ਤੇ ਪਿਆ ਹੋਇਆ ਉੱਥੇ ਮਰ ਰਿਹਾ ਤਾਂ ਉਹਨਾਂ ਨੂੰ ਕੋਈ ਵੀ ਚੱਕਣ ਨਹੀਂ ਆਉਂਦਾ ਕਿਉਂਕਿ ਹਰੇਕ ਬੰਦੇ ਨੂੰ ਐਂ ਲੱਗਦਾ ਕਿ ਸਾਡੇ ਤੇ ਕੇਸ ਨਾ ਪੈ ਜੇ ਸੋ ਇਹਦੇ ਲਈ ਵੀ ਇੱਕ ਸਪੈਸ਼ਲ ਸੜਕ ਸੁਰੱਖਿਆ ਫੋਰਸ ਬਣਾਈ ਹੈ ਸਾਡੇ ਮੁੱਖ ਮੰਤਰੀ ਮਾਨਯੋਗ ਮੁੱਖ ਮੰਤਰੀ ਜੀ ਨੇ ਕਿ ਜੇ ਕੋਈ ਸੜਕ ਤੇ ਪਿਆ ਹੋਇਆ ਰੋਲਦਾ ਯਾ ਕਿ ਸਰ ਕੋਈ ਤਕਲੀਫ ਹੈ ਉਹ ਫਰਸਟ ایڈ ਇੱਕ ਵਾਰੀ ਉਹਨਾਂ ਨੂੰ ਉਹ ਜਿਹੜੀ ਸੜਕ ਸੜਕ ਸੁਰੱਖਿਆ ਪੁਲਿਸ ਉਹ ਦਿੰਦੀ ਹੈ ਨਾਲ ਦੀ ਨਾਲ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾ ਦਿੰਦੀ ਹੈ ਸੋ ਇਸੇ ਰਾਹੀਂ ਬਹੁਤ ਸਾਰੇ ਲੋਕਾਂ ਦੀ ਜਾਨ ਬਚਾ ਚੁੱਕੀ ਹੈ ਫਿਰ ਜਿਹੜੇ ਮੁਹੱਲਾ ਕਲੀਨਿਕ ਬਹੁਤ ਸਾਰੇ ਬਣੇ ਹਨ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਹੈ ਜਿਨ੍ਹਾਂ ਦੇ ਥਰੂ ਮੈਨੂੰ ਇਹ ਲੱਗਦਾ ਹੈ ਕਿ ਸਾਨੂੰ ਹੁਣ ਇਸ ਤਰ੍ਹਾਂ ਦੇ ਲੋਕਾਂ ਤੋਂ ਜਿਹੜੀ ਵੋਟਾਂ ਮੰਗਣ ਦੀ ਲੋੜ ਨਹੀਂ ਪੈ ਰਹੀ ਬਟ ਲੋਕ ਆਪ ਮੁਹਾਰੇ ਅੱਗੇ ਹੋ ਕੇ ਸਾਡੇ ਨਾਲ ਬਹੁਤ ਅੱਛੇ ਰਿਸਪਾਂਸ ਦੇ ਰਹੇ ਨੇ ਜੇ ਆਪਾਂ 1000 ਰੁਪਏ ਦੀ ਗੱਲ ਕਰੀ ਜਾਵੇ ਔਰਤਾਂ ਜੋ ਨੇ ਜਦੋਂ ਵੀ ਅਸੀਂ ਬਾਈਟ ਕਰਨ ਜਾਂਦੇ ਆ ਲੋਕ ਇਹ ਸਾਮ ਸਵਾਲ ਕਰਦੇ ਆ ਵੀ ਮੁੱਖ ਮੰਤਰੀ ਨੇ 1000 ਰੁਪਏ ਆ ਮਹੀਨਾ ਔਰਤਾਂ ਦੇ ਖਾਤੇ ਚ ਪਾਉਣ ਦਾ ਵਾਅਦਾ ਕੀਤਾ ਸੀ ਪਰ ਜਿਹੜਾ ਹੈ ਵਾਅਦਾ ਜਿਹੜਾ ਇਹ ਤੱਕ ਉਹ ਪੂਰਾ ਨਹੀਂ ਕੀਤਾ ਦੇਖੋ ਵੈਸੇ ਤਾਂ ਹਲੇ 5 ਸਾਲ ਜਿਹੜੇ ਹੁੰਦੇ ਹਰੇਕ ਸਰਕਾਰ ਨੂੰ ਜਿਵੇਂ ਮਿਲਦੇ ਆ ਹਲੇ ਤਾਂ ਇਹਨਾਂ ਨੂੰ ਸਿਰਫ 2 ਸਾਲ ਹੋਏ ਆ 3 ਸਾਲ ਹਲੇ ਹੋਰ ਪਏ ਆ ਉਸ ਤੋਂ ਪਹਿਲਾਂ ਪਹਿਲਾਂ ਇਹ ਵੀ ਜ਼ਰੂਰ ਉਹਨਾਂ ਦੀ ਜਿਹੜੀ ਇਹਨਾਂ ਨੇ ਜੋ ਵਾਅਦਾ ਕੀਤਾ ਪੂਰਾ ਹੋਏਗਾ ਪਰ ਫਿਰ ਵੀ ਸਾਨੂੰ ਜੋ ਮਹਿਲਾਵਾਂ ਕਰਨੀਆਂ ਨੇ ਦੇਖੋ ਜਦੋਂ ਅਸੀਂ ਜਾਂਦੇ ਆ ਸਾਨੂੰ ਅੱਜ ਜਿਹੜੇ ਬਹੁਤ ਘੱਟ ਲੋਕ ਪੁੱਛਦੇ ਆ ਕਿਉਂ ਪੁੱਛਦੇ ਆ ਕਿਉਂਕਿ ਸਿੱਧਾ ਉਹ ਆਪਕੇ ਅੰਦੇ ਦੇਖੋ ਜੀ ਸਾਨੂੰ ਜਿਹੜਾ ਹੈਗਾ ਕੱਟੋ-ਕਟ 2500 3000 ਦੇ ਕਰੀਬ ਤਾਂ ਸਾਨੂੰ ਬਿਜਲੀ ਦੇ ਬਿੱਲ ਤੋਂ ਹੀ ਬਚ ਗਿਆ ਠੀਕ ਹੈ 1000 ਰੁਪਏ ਨਾਲੋਂ ਵੱਧ ਬਚ ਗਿਆ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਬਸਾ ਤੇ ਜਾਂਦੇ ਆਂ ਆਪਦੇ ਪੇਕੇ ਜਾਂਦੇ ਆਂ ਆਪਦੇ ਕਿਸੇ ਰਿਸ਼ਤੇਦਾਰ ਤੇ ਜਾਂਦੇ ਆਂ ਭੋਗ ਤੇ ਜਾਂਦੇ ਆਂ ਕਿਸੇ ਵੀ ਹੋਰ ਵਿਆਹ ਸ਼ਾਦੀਆਂ ਤੇ ਜਾਂਦੇ ਆਂ ਸਾਡੇ ਜਿਹੜੇ ਕਿਰਾਏ ਲੱਗਦੇ ਸੀ ਸਾਨੂੰ ਉਹ ਕਿਰਾਏ ਫ੍ਰੀ ਹੋ ਗਏ ਸਾਨੂੰ ਕੱਟੋ-ਕਟ 500000 ਤਾਂ ਉਹੀ ਬਚ ਗਿਆ ਐਦਾਂ ਕਰਦੇ-ਕਰਦੇ ਫਿਰ ਦਵਾਈਆਂ ਦੇ ਵੀ ਬੜੇ ਪੈਸੇ ਬਚ ਗਏ ਸੋ 1000 ਰੁਪਏ ਛੱਡ ਕੇ ਉਹਨਾਂ ਨੂੰ ਕੱਟੋ ਬਾਕੀ ਦੇ ਵਾਅਦੇ ਦੀ ਗੱਲ ਉਹ ਜਿੱਥੇ ਬਾਕੀ ਵਾਅਦੇ ਪੂਰੇ ਹੋਏ ਉਹ ਵੀ ਹੋਲੀ-ਹੋਲੀ ਜ਼ਰੂਰ ਹੋਣਗੇ ਬਾਕੀ। ਸੋ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੋਕ ਸਭਾ ਚੋਣਾਂ ਚੱਲ ਰਹੀਆਂ ਹਨ। ਹੂੰ ਹੂੰ। ਫਿਰ ਕੋਰਟ ਤੋਂ ਪਹਿਲਾਂ ਵੀ ਇਹ ਕਾਨੂੰਨ ਹੋਟੇ। ਹੂੰ। ਇਹ ਜਦ ਕਿ ਦੂਜੇ ਜਿਹੜੇ ਨੇ ਉਹ ਵਿਰੋਧ ਕਰ ਰਿਹਾ ਕਿ 12 ਉਮੀਦਵਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਉਤਾਰਿਆ ਹੈਗਾ। ਦੇਖੋ 12 ਦੀ ਗੱਲ ਨਹੀਂ ਹੈਗੀ ਕਿ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਐ ਉਹਨਾਂ ਨੇ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਹੈ। ਕਿਉਂਕਿ ਇਹ ਉਹਨਾਂ ਦੇ ਬਹੁਤ ਹੀ ਵਿਸ਼ਵਾਸਪਾਤਰ ਨੇ ਤੇ ਬਹੁਤ ਹੀ ਗਰਾਉਂਡ ਗਰਾਉਂਡ ਲੈਵਲ ਦੇ ਬੰਦੇ ਨੇ ਜਿਨੂੰ ਆਪਾਂ ਕਹਿ ਰਹੇ ਹਾਂ ਕਿ ਬਿਲਕੁਲ ਗਰਾਉਂਡ ਲੈਵਲ ਤੋਂ ਉੱਠੇ ਨੇ ਸੋ ਇਹੋ ਜੀ ਕੋਈ ਗੱਲ ਨਹੀਂ ਕਿ ਉਹਨਾਂ ਨੇ ਮਤਲਬ ਬਾਹਰੋਂ ਉਤਾਰਿਆ ਇਹ ਉਹਨਾਂ ਦੇ ਬਹੁਤ ਹੀ ਜ਼ਿਆਦਾ ਕਰੀਬੀ ਤੇ ਵਿਸ਼ਵਾਸਪਾਤਰ ਨੇ ਤੇ ਸਾਨੂੰ ਵੀ ਉਹਨਾਂ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ ਸੋ ਇੱਥੇ ਮੇਰੇ ਖਿਆਲ ਚ ਕਿਸੇ ਵੀ ਪਾਰਟੀ ਦੇ ਪਰਸਨ ਨੇ ਵੀ ਇਹੋ ਜੀ ਕੋਈ ਵਿਰੋਧਧਾਨ ਨਹੀਂ ਕੀਤੀ ਅਸੀਂ ਉਸ ਜਿਹੜੇ ਫੈਸਲੇ ਦਾ ਮਾਨ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਹਾਂ ਨਾਲ ਤੇ ਜੇ ਆਪਾਂ ਤੇ ਇਹਨਾਂ ਦੀ ਗੱਲ ਕਰੀਏ 13 ਦੀ 13 ਸੀਟਾਂ ਜਿਵੇਂ ਪਰਮਾਨਤਮਾ ਕਰਦੇ ਨੇ 13 ਜ਼ੀਰੋ ਦੇ ਹਿਸਾਬ ਨਾਲ ਦੱਸਾਂਗੇ ਉਧਰ ਜਿਹੜੀ ਬੀਜੇਪੀ ਹੈ ਉਹ ਕਹਿੰਦੀ ਵੀ ਇਸ ਵਾਰ ਦੰ ਨਾਲ ਜਿਹੜੇ 400 ਪਾਰ ਦਾ ਇਹਨੂੰ ਕਿਵੇਂ ਦੇਖੀਏ ਦੇਖੋ ਬੀਜੇਪੀ ਨੇ ਮੇਰੇ ਖਿਆਲ 'ਚ ਤਾਂ ਸਿਰਫ ਇੱਕ ਅੱਜ ਤਿੱਕਰ ਹਿੰਦੂਸਤਾਨ ਪਾਕਿਸਤਾਨ ਕਿੱਤਾ ਹੈ ਜਾਂ ਮੰਦਰ ਮਸਜਿਦ ਕਿੱਤਾ ਹੈ ਇਹਨਾਂ ਦੇ ਨਾਂ ਤੇ ਵੋਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਬਾਕੀ ਜਿਹੜੀ ਬੀਜੇਪੀ ਕਹਿ ਰਹੀ ਹੈ 400 ਪਾਰ ਦੀ ਗੱਲ ਹੁਣ 1200 ਦਾ ਜਿਹੜਾ 400 ਦਾ ਸਿਲੰਡਰ ਉਹ 1200 ਦਾ ਮਿਲ ਗਿਆ ਸੋਨਾ 70000 ਪਾਰ ਹੋ ਗਿਆ ਸੋ ਇੱਕ ਆਮ ਬੰਦਾ ਜਿਹੜਾ ਹੈਗਾ ਉਹ ਨਾ ਤਾਂ ਸੋਨੇ ਦੇ ਹੁਣ ਸੁਪਨੇ ਦੇਖ ਸਕਦਾ ਹੈ ਕਿ ਨਾ ਹੀ ਇੱਕ ਜੇ ਕਹ ਲਓ ਕਿ ਗਰੀਬ ਬੰਦਾ ਸਿਲੰਡਰ ਦੇ ਸੁਪਨੇ ਦੇਖ ਸਕਦਾ ਹੈ ਇਹੋ ਜਿਹੀ ਬਹੁਤ ਸਾਰੀ ਚੀਜ਼ ਜਿਹੜੀਆਂ ਉਹਨਾਂ ਨੇ ਮਹਿੰਗੀਆਂ ਕਰਤੀਆਂ ਸੋ ਉਹਨਾਂ ਨੂੰ ਸਿਰਫ ਇੱਕ ਕਹ ਲਓ ਕਿ ਜਾਤੀਵਾਦ ਆਂਦਾ ਹੈ ਜਾਂ ਫਿਰ ਉਹਨਾਂ ਨੂੰ ਆਂਦਾ ਹੈ ਕਿ ਅਸੀਂ ਮੰਦਰ ਗੁਰਦੁਆਰੇ ਕਰ ਲਈਏ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ ਇਹ 13 ਚੋਂ 13 ਸੀਟਾਂ ਜ਼ਰੂਰ ਲੈ ਕੇ ਜਾਏਗੀ ਕਿਉਂਕਿ ਇਹ ਅਸੀਂ ਵੋਟਾ ਆਪਣੇ ਕੰਮ ਦੇ ਆਧਾਰ ਤੇ ਮੰਗ ਰਹੇ ਹਾਂ ਨਾ ਕਿ ਅਸੀਂ ਕਿਸੇ ਜਾਤੀਵਾਦ ਦੇ ਨਾਮ ਤੇ ਮੰਗ ਰਹੇ ਹਾਂ ਸੋ ਇਹ ਜ਼ਰੂਰ ਹੋਏਗਾ 13 ਚੋਂ 13 ਸੀਟਾਂ ਅਸੀਂ ਜ਼ਰੂਰ ਲੈ ਕੇ ਜਾਵਾਂਗੇ ਬਾਕੀ ਦੇ ਮੋਦੀ ਜੀ ਇਸ ਟਾਈਮ ਤੇ ਤਾਂ ਫਿਲਹਾਲ ਜਿਹੜੇ 405 ਤਾਂ ਬਹੁਤ ਦੂਰ ਦੀ ਗੱਲ ਹੈ ਲੋਕ ਤਾਂ ਇਹੀ ਕਹਿ ਰਹੇ ਮੋਦੀ ਜੀ ਦੇਸ਼ ਸੇ ਬਾਹਰ ਸੋ ਅ ਨਾਰਾ ਜ਼ਿਆਦਾ ਚੱਲਦੇ ਮੇਰੇ ਖਿਆਲ ਚ 405 ਨਾ ਲੋ ਕਿੰਨਾ ਦਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ ਲੋਕਾਂ ਵੱਲੋਂ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਹੈ ਜਿੱਥੇ ਵੀ ਅਸੀਂ ਜਾਂਦੇ ਆ ਲੋਕ ਬਹੁਤ ਅੱਛਾ ਮਤਲਬ ਰਿਸਪੌਂਸ ਕਰ ਰਹੇ ਹੈ ਸੋ ਮੇਰਾ ਜਿਹੜਾ ਵਿਸ਼ਵਾਸ ਹੈ ਇਹ ਸੀਟ 100% ਨਿਕਲੇਗੀ ਸਾਡੀ 13 ਚੋਂ 13 ਸੀਟਾਂ ਹੀ ਬਹੁਤ ਚੰਗੇ ਤਰੀਕੇ ਨਾਲ ਨਿਕਲਣਗੀਆਂ ਪਰ ਜਿਹੜੇ ਸਾਡੇ ਕਰਮਜੀਤਨ ਮੋਲ ਜੀ ਹੈ ਇਹ ਬਹੁਤ ਹੀ ਵੱਡੀ ਲੀਡ ਤੇ ਇਥੋਂ ਦੀ ਦਿੱਤਣਗੇ ਫਰੀਦਕੋਟ ਤੋਂ